ਜੇ ਜ਼ਿਆਦੇ ਅਕਲ ਵਾਲੀ ਸੀ ਮੇਰੀਆਂ ਨੋਹਾਂ ਵਾਸਤੇ ਤਾਂ ਮੇਰੇ ਵਾਸਤੇ ਲਿਆਉਂਦੀ ਕੱਪੜੇ।
ਤੁਸੀਂ ਮੈਨੂੰ ਪਹਿਲਾਂ ਜਮੀ ਨਹੀਂ ਦੱਸਿਆ ਵੀ ਤੁਹਾਡੀ ਮਾਂ ਇਹੋ ਜਿਹੀ ਆ, ਕਦੇ ਗੱਲ ਹੀ ਨਹੀਂ ਕੀਤੀ। ਜੇ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਤਾਂ ਜਮਾਂ ਨਹੀਂ ਸੀ ਵਿਆਹ ਕਰਾਉਂਦੀ ਤੁਹਾਡੇ ਨਾਲ।
ਮੈਂ ਤਾਂ ਤੈਨੂੰ ਫਿਰ ਐਂ ਵੀ ਨਹੀਂ ਕਹਿ ਸਕਦਾ ਵੀ ਰੁਕ ਜਾ ਉਰੇ ਭਾਈ, ਕਿਹੜਾ ਰਹਿਣ ਨੂੰ ਜੀ ਕਰਦਾ ਹੈ, ਨਾ ਉਹ ਰਹਿਣ ਦੇਵੇ।
ਕਿਹੜੇ ਸੂਟਾਂ ਦੀ? ਜਦ ਇੱਕ ਵਾਰੀ ਮੈਂ ਮਨਾ ਕਰ ਦਿੱਤਾ ਤਾਂ ਸੂਟ ਦੇਣੇ ਜ਼ਰੂਰੀ ਆ ਭੂਆ ਤੇਰੀ ਨੂੰ?
ਮੈਂ ਤੂੰ ਚੁੱਪ ਕਰ, ਸਾਨੂੰ ਆਪਦੀ ਮਰਜ਼ੀ ਕਰ ਲੈਣ ਦੇ।
ਜ਼ਿਆਦਾ ਕਬੀਲਦਾਰ ਨਹੀਂ ਵੱਡੀ ਬਣੀ ਫਿਰਦੀ ਐ।
ਸਾਡੇ ਤਾਂ ਇਹ ਰਿਵਾਜ ਹੈ ਨਹੀਂਗਾ ਮੇਰੇ ਪੇਕਿਆਂ ਦੇ ਤਾਂ ਵੀ ਕੋਈ ਸ਼ਗਨ ਦੇ ਕੇ ਜਾਵੇ ਤੇ ਉਹਨੂੰ ਖਾਲੀ ਹੱਥ ਤੋਰ ਦੋ। ਮੇਰੀ ਮਾਂ ਨੇ ਤਾਂ ਮੈਨੂੰ ਇਹੋ ਜਿਹਾ ਕੁਛ।
ਤੇਰੇ ਪੇਕਿਆਂ ਵਾਲਾ ਰਿਵਾਜ ਇੱਥੇ ਨਹੀਂ ਚੱਲਣਾ।
ਉਹ ਮੇਰੀ ਭੈਣ ਰਵਾ ਕੇ ਤੋਰਤੀ ਓਏ, ਲੈ ਲੈ ਨੇ ਕੰਜਰੀ ਨੇ।
1, 2, 3, 4, 5, 6, 7।
ਉਹ ਕਿਉਂ ਅਵਤਾਰ
ਤੂੰ ਕਿੱਧਰ ਫਿਰਦਾ ਹੈ?
ਕੱਦਰ ਫਿਰਦਾ ਕੀ ਕਣਕ ਨੂੰ ਫਸਲ ਨੂੰ ਤੋੜ ਲੱਗਦਾ ਹੋਵੇ ਮੈਂ ਨਾਮ।
ਇੱਥੇ ਅੰਤਾਂ ਤਾਂ ਯਾਰ ਗਰਦਾ ਉੱਡੀ ਜਾਂਦਾ, ਤੂੰ ਕੀ ਕਰਨ ਆ ਗਿਆ? ਮੈਂ ਹੈਗਾ ਤਾਂ ਸੀਗਾ ਇੱਥੇ, ਤੋੜ ਲੱਗੀ ਜਾਂਦਾ, ਸਾਰਾ ਘੰਟੇ ਦਾ ਕੰਮ ਰਹਿ ਗਿਆ, ਨਿਬੜ ਜਾਂਦਾ।
ਅੱਛਾ, ਘੰਟੇ ਚ ਹੋ ਜੂ, ਤੁਰ ਜੂਗੀ?
ਤੁਲਜੂ ਤੁਲਜੂ, ਤੂੰ ਕੀ ਕਰਨ ਆ ਗਿਆ? ਇੰਨਾ ਤਾਂ ਰੇਤਾ ਇੱਥੇ।
ਆਓ ਯਾਰ ਕੋਈ ਨਹੀਂ, ਮੈਂ ਆ ਗਿਆ, ਮੈਂ ਘਰੋਂ ਮਸਾਂ ਆਇਆਗਾ, ਕੋਈ ਨਹੀਂ ਬਹਿ ਜਾਣ ਦੇ ਮੈਨੂੰ ਉਰੇ।
ਉਹ ਕਾਹਨੂੰ, ਤੂੰ ਰਹਿਣ ਦੇ ਯਾਰ, ਇੱਥੇ ਰੇਤਾ, ਬਿਮਾਰ ਹੋ ਜਾਏਗਾ, ਹੋਰ ਜੱਬ ਖੜਾ ਕਰੇਗਾ ਤੂੰ।
ਨਾ ਤੂੰ ਮੈਨੂੰ ਐਂ ਦੱਸ, ਵਧੀਆ ਹੁੰਦੀ ਦੀਂਦੀ ਹੈਗੀ?
ਹਾਂ ਹਾਂ, ਕਣਕ ਵਧੀਆ ਹੋ ਜੂਗੀ।
ਅੱਛਾ।
ਭਰਤਾ 350 ਤੋਂ ਉੱਤੇ ਗੱਟਾ ਭਰਤਾ।
ਹਾਂ ਚੱਲ ਠੀਕ ਹੈ।
ਬਸ ਲੱਗੇ ਪਏ ਆ, ਨਿਬੇੜ ਦੇਣਗੇ। ਉਦੋਂ ਬਾਅਦ ਮੈਨੂੰ ਵੀ ਕਾਹਲੀ ਆ, ਮੈਂ ਵੀ ਛੇਤੀ ਆਉਂਗਾ। ਤੂੜੀ ਵਾਲੀ ਮਸ਼ੀਨ
ਇਹ ਲੇਬਰ ਨਵੀਂ ਲੱਗਦੀ ਹੈ ਇਹਨਾਂ ਦੀ, ਪਹਿਲਾਂ ਵਾਲੀ ਨਹੀਂ ਹੈਗੀ।
ਨਾ, ਠੇਕੇਦਾਰ ਤਾਂ ਪਹਿਲਾਂ ਵਾਲੀ ਐ, ਨਵੀਂ ਲੈ ਕੇ ਆਇਆ ਬੰਦੇ।
ਠੀਕ ਆ, ਠੀਕ ਹੈ। ਅੱਛਾ ਅੱਛਾ, ਠੀਕ ਹੈ।
ਵਧੀਆ ਕੰਮ ਕਰਦੇ ਹੈਗੇ।
ਹਾਂ,
ਮੈਂ ਤਾਂ ਤੂੜੀ ਵਾਲੀ ਮਸ਼ੀਨ ਵਾਲਿਆਂ ਦਾ ਫੋਨ ਵੀ ਆ ਗਿਆ, ਉੱਥੇ ਜਾਣਾ ਜੇ, ਛੇਤੀ ਨਿਬੇੜ ਦੇਣ ਇਹ।
ਫਿਰ ਮੈਂ ਬਹਿ ਜਾਣਾ ਉਰੇ।
ਨਹੀਂ ਨਹੀਂ, ਤੂੰ ਜਾ, ਮੈਂ ਨਿਬੇੜ ਕੇ ਆਉਂਗਾ, ਪਰਚੀ ਪੁਰਚੀ ਲਿਆਉਂਗਾ, ਤੈਨੂੰ ਪਤਾ ਨਹੀਂ ਇਹ ਗੱਲਾਂ ਦਾ।
ਉਹ ਮੈਨੂੰ ਆਏ ਸੀ ਇੱਥੇ ਬਹਿ ਜਾਣਾ, ਮੈਂ ਇੱਧਰ ਦੁਪਹਿਰਾ ਕੱਟ ਕੇ ਵਗ ਜੂ ਘਰੇ।
ਨਹੀਂ, ਤੂੰ ਵਗ ਜਾ, ਵਗ ਜਾ ਤੂੰ। ਇੱਥੇ ਗਰਦਾ ਪਤਾ ਕਿੰਨਾ ਹੈਗਾ? ਤੂੰ ਗਰਦਾ ਦੇਖ ਕਿੰਨਾ ਉੱਡਿਆ ਜਾਂਦਾ।
ਕਾਹਨੂੰ ਬੈਠਣ ਦਿੰਦੇ, ਚੱਲ ਫਿਰ ਮੈਂ ਘਰੇ ਵਗ ਜਾ। ਹੈ
ਵਗ ਜਾ, ਵਗ ਜਾ, ਘਰੇ ਵਗ ਜਾ, ਮੈਂ ਗਿਣਦਾ ਗੱਟੇ ਗੁੱਟੇ।
ਚੰਗਾ।
ਤੂੰ ਵੀ ਕਾਹਨੂੰ ਟਿਕਦਾ ਯਾਰ?
ਓਏ ਮੈਂ ਤਾਂ ਐ ਕਹਿੰਦਾ ਸੀ, ਤੇਰੀ ਮਾਂ ਤੋਂ ਮੱਥਾ ਟੱਕਿਆ ਸੀ, ਮਾਰੇ ਬਿੰਦ ਆਰਾਮ ਕਰ ਲੈਂਦਾ।
ਹਾਂ ਬਾਪੂ। ਓ ਤੂੰ ਉੱਥੇ ਹੀ ਟਿਕ ਜਾ ਕਰ ਯਾਰ, ਟਲ ਕੇ ਪਰੇ ਖੁੰਡ ਖੰਡ ਤੇ ਬਹਿ ਜਾ ਕਰ।
ਉਹ ਕਿੱਥੇ ਬੈਠਣ, ਚੱਲ ਮੈਨੂੰ ਐਂ ਦੱਸ, ਕੋਈ ਚਾਹ ਪਾਣੀ ਦੀ ਲੋੜ ਤਾਂ ਨਹੀਂ?
ਨਾ ਨਾ, ਚਾਹ ਪਾਣੀ ਬਸ ਤੂੜੀ ਵਾਲੀ ਮਸ਼ੀਨ ਆਉਂਦੀ ਆ, ਉਹ ਨਿਬੜਿਆ ਪਿਆ ਕੰਮ, ਮੈਂ ਤਾਂ ਆਉਣਾ ਯਾਰ।
ਚਾਰ ਚੂਰ ਵੇਚਤਾ?
ਵੇਚਤਾ ਚਾਰ ਤਾਂ, ਨਿਮੇੜਤਾ ਕੰਮ ਸਾਰਾ।
ਚੱਲ ਚੰਗਾ ਫਿਰ।
ਤੂੰ ਵਗ ਜਾ ਯਾਰ, ਹੁਣ ਇੱਥੇ ਨਾ ਫਿਰਦਾ ਰਹੀਂ। ਚੰਗਾ, ਮੈਂ ਤਾਂ ਆਪੀ ਘਰੇ ਆ ਕੇ ਪੀ ਲੂਆਂ। ਇਹ ਵੀ ਨੀ ਟਿਕਦਾ ਬੁੜਾ ਜਾ ਯਾਰ। ਕੋਈ ਨਹੀਂ, ਕੋਈ ਨਹੀਂ, ਵਗ ਜਾ।
ਦੇਖ ਲੈ ਜਵਾਕ ਜੇ ਵੀ ਕਾਹਨੂੰ ਟਿਕਣ ਦਿੰਦੇ ਨੇ। ਦੱਸ ਮੰਡੀ 'ਚ ਮੈਂ ਬਹਿ ਜਾਂਦਾ ਘੰਟਾ, ਆਰਾਮ ਕਰ ਲੈਂਦਾ, ਦੁਪਹਿਰਾ ਕੱਟ ਕੇ ਘਰੇ ਵਗ ਜਾਂਦਾ। ਆ ਕੇ ਬਾਪੂ ਤੂੰ ਤਾਂ ਇੱਥੇ ਗਰਦਾ ਗਾ, ਕਾਹਨੂੰ ਗਰਦੇ ਦੇਖਣੇ ਸੀ ਕਦੇ।
ਉਹ ਠੇਕੇਦਾਰ, ਛੇਤੀ ਭਰੋ ਯਾਰ, ਚੰਗਾ ਕੰਮ ਬਹੁਤ ਹੈ। ਹਾਂ, ਛੇਤੀ ਕਰੋ। ਠੀਕ ਹੈ, ਬਹੁਤ ਟਾਈਮ ਲਾਤਾ ਤੁਸੀਂ। ਕਰੋ ਕਰੋ ਯਾਰ। ਹੋਰ ਮੇਰਾ ਤਾਂ ਬਾਪੂ ਵੀ ਆ ਕੇ ਲੜ ਕੇ ਗਿਆ ਯਾਰ। ਭਰ ਦਿਓ, ਭਰ ਦਿਓ।
ਉਹ ਗੱਲਾਂ ਕਾਹਨੂੰ ਰਹਿ ਗਈਆਂ ਹੁਣ ਮੰਡੀ 'ਚ ਭਲਾ, ਪਹਿਲਾਂ ਹੁੰਦੀਆਂ ਸੀ। ਹੁਣ ਤਾਂ ਇੱਕ ਦਿਨ 'ਚ ਕਣਕ ਵੱਢੀ ਜਾਂਦੀ ਹੈ, ਦੂਜੇ ਦਿਨ ਤੋੜ ਲਾ ਕੇ ਕੰਮ ਨਿਬੜਦਾ ਗਾ। ਹੁਣ ਦੇਖ ਲੈ ਜਵਾਕ ਕਹਿੰਦੇ ਨੇ ਅਸੀਂ ਆਪੀ ਸਾਂਭਾਂਗੇ ਉਰੇ, ਤੂੰ ਘਰੇ ਵਗ ਜਾ, ਤੂੰ ਉਰੇ ਕੀ ਕਰੇਂਗਾ। ਮੈਂ ਤਾਂ ਲੱਤਾਂ ਆ ਗਿਆ ਸੀ, ਦੁਪਹਿਰਾ ਕੱਟੂ ਵਧੀਆ, ਇੱਥੇ ਬੋੜਾਂ ਥੱਲੇ ਬੈਠਾਂਗੇ। ਫਿਰ ਆਪਾਂ ਕੀ ਕਹਿੰਦੇ ਆ
ਲੈ, ਬਾਪੂ ਜੀ ਕਿਵੇਂ ਆ ਗਏ? ਬਾਪੂ ਜੀ, ਤੁਸੀਂ ਆ ਵੀ ਗਏ, ਮੰਡੀ 'ਚ ਗਏ ਸੀ।
ਆ ਗਿਆ ਭਾਈ ਫਿਰ ਮੈਂ।
ਕਿਉਂ, ਤੁਲ ਗਈ ਆਪਣੀ ਕਣਕ?
ਤੁਲੀ ਜਾਂਦੀ ਹੈਗੀ ਅਵਤਾਰ ਕਹਿੰਦਾ ਤੂੰ ਵਗ ਜਾ, ਕਹਿੰਦਾ ਮੈਂ ਆਪ ਹੀ ਤਲਵਾ ਦੂੰ, ਕੋਈ ਨਹੀਂ ਭਾਈ। ਮੈਂ ਕਿਹਾ ਠੀਕ ਆ ਭਾਈ, ਕਰ ਲਓ ਮਨ ਮਰਜ਼ੀਆਂ।
ਤੇ ਸੋਨੂੰ ਰੋਟੀ ਲਿਆਵਾਂ ਫਿਰ?
ਰੋਟੀ ਲਿਆ ਦੇ ਭਾਈ, ਕੋਈ ਨਹੀਂ ਖਾ ਲੈਣਾ, ਰੋਟੀ ਖਾ ਲੂਗਾ। ਲਿਆ ਦੇ ਯਾਰ, ਰੋਟੀ ਲਿਆ ਦੇ।
ਚੱਲੋ ਨੀ।
ਬੇਬੇ ਕੁੜੀ ਕਿੱਧਰ ਗਈ ਤੇਰੀ?
ਮੈਂ ਇੱਧਰ ਸੈਲ ਕਰਨ ਗਈ ਸੀਗੀ।
ਹਾਂ, ਫਿਰਦੀ ਐ ਸ਼ਹਿਰਾਂ ਕਰਦੀ। ਹੁਣ ਉਹ ਐਡਾ ਢਿੱਡ ਹੋ ਰਿਹਾ ਹੈਗਾ, ਘਰੇ ਕੋਈ ਡੱਕਾ ਤੋੜ ਲੈ।
ਆਈ ਨਹੀਂ ਹਜੇ ਤੱਕ, ਬੌਲੀ ਜੀ ਖਨੀ ਕਿੱਥੇ ਖੜ ਗਈ।
ਹਾਂ, ਖੜ ਗਈ, ਉਹਨੇ ਕੀ ਕਰਨਾ ਕੁਛ? ਆਹੀ ਕਾਸੇ ਤੇ ਹੈਗੀ, ਕਦੇ ਐਂ ਬਾਗੀ ਕਦੇ ਐਂ ਬਾਗੀ। ਤਾਂ ਤਪਾ ਲੈ ਬੇਬੇ ਤੂੰ, ਉਹ ਦੇਖ ਲੈ ਨਵੀਂ ਨੂੰਹ ਆਈ ਸੀ ਭਲਾ, ਉਹਦੇ ਦੂਜੇ ਦਿਨ ਹੀ ਟੂਮਾਂ ਚੱਕ ਲੀਆਂ ਉਹਦੀਆਂ ਤਾਂ।
ਵੇ ਆਏ ਕਾਹਨੂੰ ਚੱਕਦੀ ਐ? ਪਹਿਲਾਂ ਤਾਂ ਕਦੇ ਚੱਕੀਆਂ ਨਹੀਂ ਤੇ ਤੁਹਾਡੀਆਂ ਕਦੇ ਕੁਛ।
ਹਾਂ, ਤੂੰ ਤਾਂ ਸਾਈਡ ਲਏਂਗੀ, ਤੇਰੀ ਤਾਂ ਕੁੜੀ ਹੈਗੀ।
ਹੁਣ ਨੂੰਹਾਂ ਆਈਆਂ ਤਾਂ ਤੂੰ ਐਂ ਕਹਿਣਾ ਕਿ ਵੀ ਚੱਕ ਲਿਆ ਚੱਕ ਲਿਆ।
ਕੋ ਚੱਕ ਕਿਉਂ ਨਾ ਲਈਆਂ? ਉਹਦੇ ਕਮਰੇ 'ਚ ਉੱਥੇ ਆਈਆਂ ਨੇ।
ਕਮਰੇ 'ਚ ਉਹੀ ਧਰਤੀਆਂ ਹੋਣਗੀਆਂ ਕਿਸੇ ਨੇ,
ਹਾਂ, ਉਹੀ ਕਿਉਂ ਧਰਤੀਆਂ?
ਵੱਡੀ ਬਹੂ ਨੇ ਧਰਤੀਆਂ ਹੋਣਗੀਆਂ ਉਧਰ ਕਮਰੇ 'ਚ, ਉਹਦੇ ਜੁੰਮੇ ਲਾ ਦੇ।
ਹਾਂ, ਤੂੰ ਤਾਂ ਕਹੇਂਗੀ ਹੂੰ ਸਾਈਡ ਲੈਣੀ ਆ ਹਜੇ ਆਪਦੀ ਕੁੜੀ ਦੀ। ਲੈ ਬੇਬੇ ਹੋਰ ਦੱਸ ਦਿੰਨਾ, Gogi ਜਦੋਂ ਭਲਾ ਨੌਕਰੀ ਤੇ ਲੱਗਿਆ ਆਪਣਾ, ਉਹ ਤਾਂ ਲਿਆਇਆ ਮੁੰਡਿਆਂ ਨੂੰ ਖਵਾਉਣ ਪਿਆਉਣ ਘਰੇ, ਕੌਫੀ ਕੂਫੀ ਬਣਾਉਂਦੇ ਨੇ ਕੋਈ, ਤੇ ਉਹ ਛੋਟੀ ਨੂੰਹ ਨੇ ਬਣਾਈ ਚੰਗੀ ਭਲੀ, ਤੇ ਕੁੜੀ ਤੇਰੀ ਦੇਖ ਲੈ ਜਾ ਕੇ ਉਹ ਚ ਨੂਨ ਠੋਕਤਾ। ਉਹ ਭਾਈ ਜਦੋਂ ਉਹਨਾਂ ਨੇ ਪੀਤੀ ਤੇ ਉਹ ਤਾਂ ਬੇਕਾਰ ਜਮਾ ਖਾਰੀ ਕਰੀ ਪਈ। ਫਿਰ Gogi ਤਾਂ ਇਹਦੇ ਮਗਰ ਪੈ ਗਿਆ ਨੂੰਹ ਦੇ ਵੀ ਹਾਂ ਹਾਂ ਤੈਨੂੰ ਤਾਂ ਕੌਫੀ ਵੀ ਨਹੀਂ ਬਣਾਉਣੀ ਆਉਂਦੀ ਅੱਕੇ। ਦੂਜੇ ਤੀਜੇ ਦਿਨ ਦੁਬਾਰੇ ਗੱਲ ਨਿਕਲੇ ਵੀ ਹਾਂ ਭਈ ਇਹਨੇ ਨੂਨ ਪਾਇਆ ਸੀਗਾ। ਆਹ ਕੁਛ ਕਰਦੀ ਐ ਤਾਂ ਤਪਾ ਲਿਆ ਉਹਨੇ ਸਾਰਾ ਟੱਬਰ, ਹਟਦੀ ਨਹੀਂ ਉਹ ਤਾਂ। ਉਹ ਤਾਂ ਮੈਨੂੰ ਨਹੀਂ ਬਾਹਰ ਨਿਕਲਣ ਦਿੰਦੀ ਕਿਸੇ ਪਾਸੇ, ਦੇਖ ਲੈ।
ਤੂੰ ਕਿਹੜਾ ਉਹਨੂੰ ਪੁੱਛ ਕੇ ਜਾਣਾ ਹੁੰਦਾ, ਤੂੰ ਵਗ ਜਾ ਕਰ।
ਹਾਂ, ਜਾਣ ਦਿੰਦੀ ਹੈਗੀ ਉਹ ਕਿਤੇ।
ਤੈ ਉਹ ਅੰਦਰ ਅੰਦਰ ਕੰਮ ਕਰ ਦੇਗੀ ਪਏਗੀ ਉਹ ਵੀ, ਤੂੰ ਨਿਕਲ ਜਾ ਕਰ ਬਾਹਰ,
ਆਹ ਕਰਦੀ ਐ ਕੰਮ ਉਹ, ਕਿੱਥੇ ਕੰਮ ਕਰਦੀ ਐ ਉਹ?
ਇੱਥੇ ਜਾ ਕੇ ਬੈਠ ਜਾ ਕਰ ਮੋੜ ਤੇ।
ਹਾਂ, ਕਿੱਥੇ ਬੈਠਣ ਨਹੀਂ ਦਿੰਦੀ। ਕਹਿਤਾ ਤੂੰ ਤਾਂ ਸੌਖਾ ਕਹਿਤਾ, ਤੂੰ ਤਾਂ ਕਹਿਣਾ ਤਾਂ ਬਹੁਤ ਸੌਖਾ ਹੈ।
ਮੈਨੂੰ ਪਤਾ ਨਾ, ਲੋਕ ਮੈਨੂੰ ਕਹਿੰਦੇ ਨੇ ਹਾਂ ਵੀ ਹਾਂ ਤੈਨੂੰ ਨਿਕਲਣ ਨਹੀਂ ਦਿੰਦੇ, ਐ ਨਹੀਂ ਹੁੰਦਾਗਾ।
ਐ ਕੀ ਕਹਿੰਦੀ ਐ ਕਿ ਤੇਰੇ ਬਾਹਾਂ ਫੜ ਲੈਂਦੀ ਐ ਵੀ ਤੂੰ ਜਾ ਨਾ।
ਹਾਂ, ਬਾਹਾਂ ਫੜਨ ਨਾਲੋਂ ਘੱਟ ਹੈ ਹਜੇ, ਬਾਹਾਂ ਨਹੀਂ ਫੜਦੀ ਹਜੇ ਉਹ।
ਪਹਿਲਾਂ ਵੀ ਕੰਮ ਕਰਦੀ ਹੋਈ ਸੀ ਇਕੱਲੀ ਜਾਣੀ, ਹੁਣ ਜਿੱਦਾਂ ਦੀਆਂ ਬਹੂਆਂ ਆ ਗਿਆ ਉਦੋਂ ਦੇ ਤੁਸੀਂ ਮਗਰ ਪੈ ਗਏ, ਇਹ ਆਈ ਨਹੀਂ ਕਰਦੀ, ਇਹ ਆਈ ਨਹੀਂ ਕਰਦੀ। ਹੁਣ ਆਂਬੇ ਆਉਣ ਲੱਗ ਗਏ ਉਹਦੇ। ਹੁਣ ਤਾਂ ਤੁਸੀਂ ਤਾਂ ਹੋ ਗਏ ਪੰਜ ਜਾਣੇ, ਉਹ ਹੋ ਗਈ ਇਕੱਲੀ। ਹੁਣ ਤੁਹਾਡੇ ਉਹ ਆਂਬੇ ਦੇਣ ਲੱਗ ਗਏ ਤੁਸੀਂ ਉਹਨੂੰ।
ਆਹ ਸਾਨੂੰ ਬੇਬੇ ਉਹ ਰੋਡੀ ਲੱਗੀ ਆ ਨਾ, ਪਾ ਰੱਖਿਆ ਸਾਨੂੰ।
ਹੁਣ ਅੱਛਾ ਰੋਡੀ ਲੱਗਦੀ ਐ, ਉਹਦਾ ਨਾ ਕਦੇ ਕਿਹਾ ਰੋਡੀ ਲੱਗੀ ਐ।
ਹਾਂ
ਪਰ 20 ਸਾਲ ਹੋ ਗਏ ਉਹਨੂੰ ਕੰਮ ਕਰਦੀ ਨੂੰ ਤੁਹਾਡੇ ਘਰ ਤੀ ਹੈ ਨਾ।
ਹਾਂ, ਕੀ ਕੰਮ ਕਰਤਾ ਉਹਨੇ? ਕੀ ਕੰਮ ਕਰਤਾ?
ਹੋਰ ਕਿੱਥੋਂ ਖਾਂਦੇ ਨੇ?
ਕਲੇਸ਼ ਹੀ ਪਾਏ ਨੇ।
ਹੋਰ ਕਿਸੇ ਦੇ ਮੰਗ ਕੇ ਖਾਂਦੇ ਤੇ ਤੁਸੀਂ ਹੈ ਵਿਹੜੇ ਚ ਖਾ ਕੇ ਆਉਂਦੇ ਤੇ ਕਿਸੇ ਦੇ ਗੁਰਦੁਆਰੇ ਖਾਂਦੇ ਸੀਗੇ, ਫਿਰ ਉਹ ਪਕਾਉਂਦੀ ਤੀ, ਫਿਰ ਖਾਂਦੇ ਤੇ ਹੁਣ ਤੁਸੀਂ ਉਹਨੂੰ ਰੋਡੀ ਕਹਿਣ ਲੱਗ ਗਏ।
ਮੰਗਣ ਨਾਲੋਂ ਘੱਟ ਹੈ ਹਜੇ। ਹਾਂ, ਫਿਰ ਪਕਾਵੇ ਨਾ ਉਹ। ਹਾਂ,
ਹੁਣ ਤੁਹਾਡੀ ਸਾਈਡ ਹੋ ਗਈ, ਪੰਜ ਜਣੇ ਹੋ ਗਏ ਤੁਸੀਂ।
ਚੱਜ ਨਾਲ ਬਹਿ ਕੇ ਤਾਂ ਨਹੀਂ ਖਾਧੀ ਕਦੇ, ਹੱਸ ਕੇ ਤਾਂ ਨਹੀਂ ਖਾਧੀ ਹੋਣੀ ਫਿਰ ਜਿਹੜੇ 20 ਸਾਲ ਹੋ ਗਏ।
ਆ ਖਾਧੀ ਨਹੀਂ ਉਹਦੇ ਤਾਂ ਮੈਨੂੰ ਤਾਂ ਕਿਹਾ ਨਾ ਤੁਸੀਂ ਵੀ ਇਹ ਰੋਟੀ ਨਹੀਂ ਪਕਾਉਂਦੀ, ਇਹ ਖਾਣ ਨੂੰ ਦਿੰਦੀ, 30 ਸਾਲ ਦੀ ਆਈ ਐ
ਹਾਂ, ਕਹਿ ਤੈਨੂੰ ਲੈ ਅੱਜ ਕਹਿਤਾ, ਤੂੰ ਤਾਂ ਉਹਦੇ ਕਣੀ ਦੀ ਹੋ ਕੇ ਖੜ ਗਈ।
ਕਿ ਹੋਵਾਂ ਨਾ।
ਹਾਂ,
ਫਿਰ ਉਹਦੇ ਦਾ ਨਾ ਦਿੱਤਾ ਆਂਬਾ ਤਾਂ ਇੱਕ ਨੂੰ 4 ਸਾਲ ਹੋ ਗਏ, ਇੱਕ ਨੂੰ 2 ਮਹੀਨੇ ਹੋ ਗਏ ਇਹਨੂੰ, ਹੁਣ ਤੁਸੀਂ ਆਂਬੇ ਦੇਣ ਲੱਗ ਗਏ ਹੋ।
ਦਾ ਪਾਣਾ ਉਹ ਰਹਿਣ ਦੋ ਬੇਬੇ, ਤੁਹਾਡੇ ਨਾਲ ਕੌਣ ਬਈ।
ਰਹਿਣ ਕਿਵੇਂ ਦੇਵਾਂ? ਹੱਦ ਪਾਤੀ ਤੁਸੀਂ ਤਾਂ।
ਮੈਂ ਤੈਨੂੰ ਵੀ ਕਾਹਨੂੰ ਕਹਿਤਾ, ਤੂੰ ਤਾਂ ਉਹਦੀ ਮਾਂ ਗਈ ਗਾ। ਹਾਂ ਹਾਂ
ਫਿਰ ਮਾਂ ਹੋਵਾਂ ਨਾ, ਫਿਰ ਉਦੋਂ ਦੇ ਆਂਬੇ ਦਿੰਦੇ ਤੁਸੀਂ ਮੈਨੂੰ।
ਹਾਂ, ਉਹਦੇ ਦੇ ਲਾਂ
ਮੁੰਡੇ ਵੀ ਕਹਿੰਦੇ ਵੀ ਸਾਡੀ ਮਾਂ ਰੋਟੀਆਂ ਨਹੀਂ ਪਕਾਉਂਦੀ, ਸਾਨੂੰ ਕੰਮ ਨਹੀਂ ਕਰਨ ਦਿੰਦੀ।
ਕੱਲੀ ਰੋਟੀ ਪਿੱਛੇ ਐ, ਰੋਟੀ ਖੁਸ਼ ਹੋ ਕੇ ਵੀ ਪਕਾਈ ਜਾਂਦੀ ਐ।
ਲੈ ਲੈ ਖੁਸ਼ ਹੋ ਕੇ ਹੋਰ ਤੁਸੀਂ ਖਾਂਦੇ ਸੀਗੇ ਰੋਂਦੀ ਤੋਂ, ਰੋਂਦੀ ਪਕਾਉਂਦੀ ਸੀ ਉਹ।
ਹਾਂ ਹਾਂ, ਰੋਂਦੀ ਰੋਂਦੀ ਨਾ ਉਹ ਘੱਟ ਸੀ ਹਜੇ।
ਫਿਰ ਮੈਨੂੰ ਦੱਸ ਦਿੰਦੇ, ਮੈਂ ਘੂਰ ਦਿੰਦੀ।
ਹਾਂ,
ਸਾਰਾ ਮਾਲ ਪਸ਼ੂ ਦਾ ਸਾਰਾ ਉਤਲਾ ਸਾਰਾ ਕਰਦੀ ਤੀ ਉਹ। ਤੂੰ ਕਰਦਾ ਸੀਗਾ ਕੁਛ?
ਕਰਦੀ ਸੀ ਉਹ ਮਾਲ ਪਸ਼ੂ ਦਾ।
ਤੇਰਾ ਤਾਂ ਖੁੰਡਾ ਹੀ ਨਹੀਂ ਲੋਟ ਆਇਆ।
ਹਾਂ, ਮੈਂ ਤਾਂ ਬਥੇਰਾ ਕੰਮ ਵਾਲਾ ਸੀਗਾ। ਖਾ ਗਈ, ਖਾ ਗਈ।
ਹੋ ਤੈਨੂੰ ਖਾ ਗਈ ਉਹ ਡੈਣ ਤੀ ਨਹੀਂ।
ਹੋਰ ਡੈਣ ਘੱਟ ਹੈ ਉਹ।
ਹਾਂ
aman, ਵੀਰਪਾਲ,
ਕੀ ਹੋ ਗਿਆ?
ਮੋਟਰਸਾਈਕਲ ਕਿੱਥੇ ਆਪਣਾ?
ਕੀ ਹੋ ਗਿਆ? ਹੋ ਕੀ ਗਿਆ?
ਗੱਲ ਕੀ ਹੋ ਗਈ? ਪਹਿਲਾਂ ਗੱਲ ਤਾਂ ਦੱਸ ਦੇ ਕੀ ਹੋ ਗਈ।
ਚਾਬੀ ਲੈ ਕੇ ਦਿਓ ਮੋਟਰਸਾਈਕਲ ਦੀ, ਕਿੱਥੇ ਆਪਣਾ ਮੋਟਰਸਾਈਕਲ?
ਗੱਲ ਕੀ ਹੋ ਗਈ? ਗੱਲ ਤਾਂ ਦੱਸ ਦਿਓ ਸਾਨੂੰ, ਗੱਲ ਕੀ ਹੋ ਗਈ?
ਕੀ ਹੋ ਗਿਆ? ਕੀ ਹੋ ਗਿਆ? ਬਾਹਲਾ ਹੀ ਰੌਲਾ ਇਹ ਬਾਹਰ ਰੱਖਿਆ।
ਹਾਂ, ਹੋਣਾ ਕੀ ਹੈ ਬਾਪੂ ਯਾਰ, ਮੰਮੀ ਸੈਰ ਕਰਨ ਗਈ ਸੀ, ਉਹਦਾ ਐਕਸੀਡੈਂਟ ਹੋ ਗਿਆ, ਉਹਨੂੰ ਮਾਨਸਾ ਲੈ ਕੇ ਚੱਕ ਕੇ।
ਦੱਸਦੇ ਨਹੀਂ ਹੈਗੇ ਕੁਛ, ਮੋਟਰਸਾਈਕਲ ਪੁੱਛੀ ਜਾਂਦੇ ਨੇ।
Gogi, ਤੈਨੂੰ ਕੌਣ ਕਹਿੰਦਾ ਹੈਗਾ ਵੀ ਐਕਸੀਡੈਂਟ ਹੋ ਗਿਆ?
ਮੈਨੂੰ ਫੋਨ ਆਇਆ ਸੀ, ਫੋਨ ਆਇਆ ਸੀ ਮੈਨੂੰ ਮੁੰਡੇ ਦਾ ਕਿਸੇ ਦਾ, ਉਹ ਕਹਿੰਦਾ ਸੱਟ ਬਾਹਲੀ ਹੈ ਸਿਰ 'ਚ ਉਹਦੇ, ਕਹਿੰਦਾ ਉਹਨੂੰ ਮਾਨਸਾ ਲੈ ਕੇ ਚੱਕ ਕੇ।
ਅੱਛਾ,
ਬੂਬੇ ਬੂਬੇ, ਮੇਰੀ ਸੋਨੇ ਵਰਗੀ ਧੀ ਲੈ ਲਈ ਵੇ ਤੁਹਾਡੇ ਦੰਦੇ ਨੇ। ਤੁਸੀਂ ਸਾਰਾ ਦਿਨ ਉੱਤੇ ਮੱਚਦੇ ਰਹਿੰਦੇ ਸੀਗੇ।
ਕਿਉਂ ਰੌਲਾ ਪਾਇਆ? ਕਿਉਂ ਰੌਲਾ?
ਹੈ ਮੈਂ ਨਾਲ ਚੱਲਦੀ ਆਂ ਤੇਰੇ, ਚੱਲ
ਉਹ ਤੂੰ ਅਵਤਾਰ ਨੂੰ ਲੈ ਜਾਓ ਫਿਰ।
ਓਏ ਉਹਨੂੰ ਕਾਹਨੂੰ ਲੈ ਕੇ ਜਾਣਾ ਭਾਈ? ਉਹਨੂੰ ਫਸਲ ਦੇਖਣ ਦੋ, ਉਹਦੇ ਮਗਰ ਕਿਉਂ ਜਾਣਾ ਸਾਰੇ ਟੱਬਰ ਨੇ?
ਚੱਲ।
ਚਾਬੀ ਲਿਆ ਮੋਟਰਸਾਈਕਲ ਦੀ।
ਨਹੀਂ ਮਰੀ ਜਾਣਗੇ।
ਲੈ ਤੂੰ ਤਾਂ ਊਂ ਬਣਾਇਆ ਸੀ ਹੱਥ ਨਾਲ ਮੋਟਰਸਾਈਕਲ, ਮੇਰਾ ਚਾਬੀ ਵਿੱਚ ਹੀ ਪਈ ਐ।
ਹਾਂ, ਵਿੱਚ ਹੀ ਹੈ, ਵਿੱਚ ਹੀ ਹੈ, ਵਿੱਚ ਹੀ ਹੈ।
ਉਹ ਮੇਰੀ ਗੱਲ ਸੁਣ ਲੈ, ਜੇ ਬਾਹਲਾ ਖਰਚਾ ਹੁੰਦਾ ਹੋਇਆ ਕਰੀ ਨਾ, ਨਿਬੜਦੀ ਐ ਨਿਬੜ ਜਾਣਗੇ, ਕੋਈ ਨਹੀਂ।
ਹਾਂ ਨਹੀਂ ਬਣ ਜਾਂਦੇ, ਮੈਂ ਲਾਊਂ, ਮੇਰੀ ਧੀ ਹੈ, ਮੈਂ ਲਾਊਂ
ਆਏ ਕਿਵੇਂ ਨਿਬੜ ਜਾਣਦੇ
ਓਏ
ਪੈਸੇ।
ਉਹ ਫੇਰ?
ਯਾਰ ਉਹੀ ਮਰੀ ਜਾਂਦੀ
ਹਾਂ
ਬੇਬੇ ਨੂੰ ਲੈ ਜਾਓ ਤੁਸੀਂ
ਐ ਤਾਂ
ਲਾਊਂ, ਮੈਂ ਲਾਊਂ, ਮੈਂ
ਨਾਲ, ਬੇਬੇ ਨੂੰ ਲੈ ਜਾਓ।
ਤੂੰ ਕੱਟੇ ਘਰ ਫੂਕ ਦੇ ਉੱਥੇ।
ਲਾਊਂਗੀ, ਮੈਂ ਲਾਊਂ, ਮੇਰਾ ਕਿੱਲਾ ਲੱਗ ਜਾ ਮਾਮਾ, ਮੈਂ ਲਾਊਂ ਪੈਸੇ।
ਉਹ ਵਗ ਜਾ।
ਕੋਚ ਨਾਲ ਹੀ ਚੱਲਿਓ।
ਹੁਣ ਕੀ ਕਰਾਂਗੇ ਵੀਰਪਾਲ, ਹੁਣ ਕੀ ਹੋਊਗਾ?
ਉਹ ਕੁਛ ਨਹੀਂ ਹੁੰਦਾ ਭਾਈ, ਐਵੇਂ ਨਾ ਟੈਕਸਾਂ ਲਓ, ਮਰਦੀਆਂ ਮਰ ਜਾਣ ਦੋ ਪਰਾਂ, ਜਿਹੜਾ ਕੁਛ ਕਰਦੀ ਸੀ ਉਹੀ ਭੋਗ ਜੂਗੀ।
ਕਾਹਨੂੰ ਬਾਪੂ ਜੀ, ਐਂ ਕਾਹਨੂੰ ਕਹਿੰਦੇ ਹੋ ਤੁਸੀਂ?
ਉਹ ਕੁਛ ਨਹੀਂ ਹੁੰਦਾਗਾ, ਉਹੀ ਮਰੀ ਜਾਣਗੀਆਂ। ਉਹ ਤਾਂ ਹੈ ਹੀ ਇਹੋ ਜੀ ਯਾਰ, ਮਰ ਜੂਗੀ, ਪਰਾਂ ਮਰ ਜਾਣ ਦੇ। ਇਹਨੂੰ ਉਤਾਰ ਨੂੰ ਨਾ ਖੂਨ ਖਾਨ ਕਰ ਦਿਓ, ਇਹਨੂੰ ਵਾਦਾ ਤਲਾ ਲੈਣ ਦੋ ਕਣਕ, ਐਵੇਂ ਟੈਕਸ਼ਨ ਪੈ ਜੇ ਕਿਤੇ। ਭਾਈ Gogi ਨੂੰ ਕਹਿ ਦੇ ਉੱਥੇ ਬਾਹਲਾ ਖਰਚਾ ਨਾ ਕਰਨ ਬੈਠ ਜੇ। ਉਹ ਦੇਖ ਲੈ, ਉਹ ਬੁੜੀ ਜੀ ਕਹਿੰਦੀ ਸੀ ਕਿੱਲਾ ਲਾ ਦੂੰ ਮੈਂ, ਕਿੱਲਾ ਲਾਉਣ ਵਾਲਾ ਨੂੰ ਜਾਣਦਾ ਮੇਰੇ ਸਾਲਕੜਿਆਂ ਨੂੰ, ਉਹ ਡੱਕੇ ਰਹਿੰਦੇ ਨੇ। ਦਵਾਈਆਂ ਤਾਂ ਉਤਾਰ ਦਵਾ ਕੇ ਆਉਂਦਾਗਾ, ਦਾਰੂਆਂ ਪੀ ਕੇ ਲਟਦੇ ਨੇ ਜਦੋਂ। ਮੇਰੇ ਸਾਲੇ ਨੰਗ, ਮੈਂ ਤਾਂ ਕਹਿਣਾ ਰੱਬਾ ਚੱਕ ਲੈ ਬਾਹਰੋਂ ਬਾਰੀ, ਘਰੇ ਨਾ ਬੜੇ। ਹੈ ਜੀ ਤੀਵੀਂ ਤਪਾਲੇ ਸੀਗੇ, ਕੱਲੀ ਜਾਣੀ ਨੇ ਸਾਰਾ ਟੱਬਰ ਸੂਲੀ ਟੰਗ ਰੱਖਿਆ ਸੀ।
ਹੁਣ ਕੀ ਕਰੀਏ ਆਪਾਂ? ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਹੈ।
ਕੋਈ ਨਾ aman, ਜਦੋਂ Gogi ਪਹੁੰਚ ਗਿਆ ਨਾ ਆਪਾਂ ਫੋਨ ਕਰ ਲਾਂਗੇ, ਫੋਨ ਤੇ ਪਤਾ ਲੈ ਲਾਂਗੇ ਨਾ, ਸੱਟ ਦਾ ਪਤਾ ਲੱਗ ਜੂ ਵੀ ਕਿੰਨੀ ਕੁ ਹੈਗੀ।
ਚੱਲ ਠੀਕ ਹੈ, ਆ ਜਾ। ਠੀਕ
ਐਂ ਤਾਂ ਹੁਣ ਕੀ ਪਤਾ ਲੱਗਦਾ ਫਿਰ ਆਪਾਂ ਨੂੰ।
ਠੀਕ ਹੈ।
aman, ਹੁਣ ਮੈਂ ਅਵਤਾਰ ਨੂੰ ਫੋਨ ਕਰਾਂ ਕਿ ਕਿਵੇਂ ਕਰਾਂ?
ਤੁਸੀਂ, ਮੈਂ ਤਾਂ ਕਹਿੰਦੀ ਹਾਂ ਕਰ ਦੋ ਕੇਰਾਂ ਤਾਂ, ਪਰ ਐ ਨਾ ਦੱਸਿਓ ਬਾਹਲਾ ਵੀ ਬਾਹਲੀ ਜ਼ਿਆਦਾ ਸੱਟ ਹੈਗੀ, ਨਾਰਮਲ ਜੀ ਦੱਸਿਓ। ਬਾਕੀ ਇਹਨਾਂ ਨੂੰ ਪਹੁੰਚ ਜਾਣ ਦਿਓ, ਫਿਰ ਆਪਾਂ ਫੋਨ ਕਰਕੇ ਪੁੱਛਦੇ ਹਾਂ ਇਹਨਾਂ ਨੂੰ।
ਹੋਰ ਜੇ ਨਾ ਕੀਤਾ ਫਿਰ ਐਂ ਆਖਣਗੇ ਮੇਰੀ ਵੀ ਮਾਂ ਸੀ ਵੀ ਮੈਨੂੰ ਵੀ ਨਹੀਂ ਦੱਸਿਆ ਹਨਾ।
ਹੋਰ ਹੋਰ ਹੁਣ ਐਂ ਤਾਂ ਹੁੰਦਾ ਹੀ ਹੈਗਾ, ਦੱਸਣ ਦਾ ਤਾਂ ਫਰਜ਼ ਹੈਗਾ, ਦੱਸਣਾ ਤਾਂ ਚਾਹੀਦਾ ਹੈਗਾ।
ਹਾਂ, ਚੱਲ ਫਿਰ ਕਰ ਦਾਂਗੇ।
ਹਾਂ, ਤੁਸੀਂ ਫੋਨ ਕਰ ਦਿਓ ਤੇ ਇਹਨਾਂ ਨੂੰ ਪਹੁੰਚ ਜਾਣ ਦਿਓ, ਫਿਰ ਮੈਂ ਫੋਨ ਕਰਦੀ ਹਾਂ ਇਹਨਾਂ ਨੂੰ, ਪੁੱਛਦੀ ਹੈਗੀ।
ਹਾਂ, ਹਾਂ ਤੇ ਫੋਨ ਕਰ ਦਾਂਗੇ।
ਠੀਕ ਠੀਕ ਹੈ।
ਅਵਤਾਰ ਨੂੰ ਫੋਨ ਕਰ ਹੀ ਦੇਵਾਂ, ਜੇ ਨਾ ਕੀਤਾ ਐਂ ਆਖਣਗੇ ਮੈਨੂੰ ਦੱਸਿਆ ਨਹੀਂਗਾ ਵੀ ਮੇਰੀ ਮਾਂ ਸੀ। ਐਨਕ ਤੋਂ ਬਿਨਾਂ ਕਿਹੜਾ ਦੀਂਦਾ ਹੈ। ਆਹ ਸੇ ਨੰਬਰ ਹੈ ਨਾ। ਹੈਲੋ।
ਹੈਲੋ।
ਹਾਂਜੀ, ਕਿਵੇਂ ਕਣਕ ਤੁਲੀ ਜਾਂਦੀ ਹੈ?
ਹਾਂ, ਲੱਗ ਰਿਹਾ ਤੋਲ, ਅੱਧੀ ਕੁ ਤੋਲਤੀ।
ਅੱਛਾ, ਉਹ ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਕਿਹਾ ਮੰਮੀ ਸਵੇਰੇ ਨਾ ਸੈਰ ਕਰਨ ਗਏ ਸੀ, ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ।
ਐਂ ਕਿਵੇਂ?
ਹੁਣ ਐਂ ਕੀ ਪਤਾ ਹੈਗਾ, ਇਕੱਲੇ ਚਲੇ ਗਏ, ਕਿਹੜਾ ਕਿਸੇ ਨਾਲ ਲੈ ਕੇ ਗਏ ਨੇ ਉਹ।
ਕਿੰਨੀਆਂ ਕੁ ਵੱਜੀਆਂ?
ਸੱਟ ਤਾਂ ਕੋਈ ਬਾਹਲੀ ਨਹੀਂ, ਠੀਕ ਹੈ।
ਮੈਂ ਆਵਾਂ ਫਿਰ ਇੱਥੋਂ?
ਨਾ, ਤੁਸੀਂ ਕੀ ਕਰਨਾ, ਤੁਸੀਂ ਕਣਕ ਤਰਾ ਲਓ, ਬਾਪੂ ਜੀ ਕਹਿੰਦੇ ਉਹਨਾਂ ਨੂੰ ਨਾ ਕਹੋ, ਉਹਨਾਂ ਨੂੰ ਕਣਕ ਤੋਲ ਦੇਣ ਦੇ।
ਫਿਰ ਹੁਣ ਕੌਣ ਗਿਆ ਗਾ?
Gogi ਗਿਆ ਗਾ ਨਾਲ ਨਾਨੀ ਬਾਗੀ।
ਉਹ ਇਹ ਵੀ ਟਿਕਦੀ ਨਹੀਂ ਹੈਗੀ, ਸੈਰ ਕਰਨ ਨੂੰ ਤੈਨੂੰ ਕੀ ਹੈ, ਤੁਰੀ ਫਿਰਦੀ ਹੈਗੀ।
ਹੋਰ ਹੁਣ ਉਹ ਤਾਂ ਠੀਕ ਹੈ ਖਰਾ, ਇੰਨੀ ਸੱਟ ਤਾਂ ਕਾਹਨੂੰ ਹੈ।
ਜੇ ਲੋੜ ਆ ਤਾਂ ਮੈਂ ਆ ਜਾਣਾ ਫਿਰ, ਤੋਲ ਛੱਡ ਕਿਸੇ ਦਿਨ ਹੋਰ ਚੱਲਿਆ ਵਾ।
ਨਹੀਂ ਨਹੀਂ, ਕੋਈ ਨਾ ਜੀ, ਕੋਈ ਨਾ, ਤੁਸੀਂ ਆਪਦੀ ਕਣਕ ਤੋਲ ਲਓ।
ਕਿੰਨਾ ਕੁ ਟਾਈਮ ਹੋ ਗਿਆ Gogi ਨੂੰ ਗਏ ਨੂੰ?
ਬਸ ਪਹੁੰਚਣ ਵਾਲਾ ਹੋਊਗਾ Gogi.
ਜੇ ਕੋਈ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਆ ਜੂ ਯਾਰ।
ਨਾ ਕੋਈ ਨਾ, ਅਸੀਂ Gogi ਨੂੰ ਫੋਨ ਕਰਕੇ ਪੁੱਛਾਂਗੇ ਪਹਿਲਾਂ, ਫਿਰ ਤੁਹਾਨੂੰ ਦੱਸਾਂਗੇ।
ਟਿਕਦੀ ਨਹੀਂ ਹੈਗੀ, ਸੈਰ ਕਰਨ ਨੂੰ ਦੱਸ ਦਿੰਦੇ ਤੂੰ, ਹੁਣ ਪੁਲਿਸ 'ਚ ਭਰਤੀ ਹੋਣਾ।
ਹੋਰ ਹੁਣ ਤਾਂ ਪਾਉਂਦੀ ਹੈਗੀ। ਚੱਲ ਚੱਲ ਕੋਈ ਨਾ ਜੀ, ਚੰਗਾ।
ਉਹਨਾਂ ਮੈਂ ਕੀ ਕੰਮ ਕਰਨੇ ਆ। ਚੱਲ ਜੇ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਆ।
ਨਾ ਕੋਈ ਨਾ, ਦੱਸ ਦਾਂਗੇ, ਦੱਸ ਦਾਂਗੇ, ਤੁਸੀਂ ਆਪਦੀ ਕਣਕ ਤੋਲ ਲਓ ਬਸ।
ਠੀਕ ਹੈ, ਚੰਗਾ।
ਚੰਗਾ ਜੀ। ਨਾ ਚਲੋ।
ਉਹ ਭਾਈ ਜਵਾਖ,
ਹਾਂਜੀ ਬਾਪੂ ਜੀ।
ਉਹਦਾ ਫੋਨ ਨਹੀਂ ਆਇਆ Gogi ਦਾ, ਪਹੁੰਚ ਗਿਆ ਕਿ ਕਿਵੇਂ, ਕੀ ਕਹਿੰਦਾ ਗਾ?
ਹਜੇ ਤਾਂ ਪਹੁੰਚੇ ਨਹੀਂ ਹੋਣੇ ਬਾਪੂ ਜੀ, ਮੈਂ ਕੀਤਾ ਨਹੀਂ ਫੋਨ ਹਜੇ, ਕਰ ਲੈਣੀ ਹੈ ਠਹਿਰ ਕੇ।
ਅੱਛਾ ਭਾਈ, ਤੂੰ ਫਿਰ ਉਹਨੂੰ ਤੇਰੀ ਭੂਆ ਛਿੰਦਰ ਨੂੰ ਫੋਨ ਲਾ ਕੇ ਦੇ ਮੈਨੂੰ।
ਅੱਛਾ, ਭੂਆ ਜੀ ਨੂੰ ਗੱਲ ਕਰਨੀ ਹੈ?
ਹਾਂ, ਮੈਂ ਮਾੜਾ ਜਿਹਾ ਉਹਨੂੰ ਦੱਸ ਦੂੰਗਾ।
ਹਾਂ, ਮੈਂ ਦਿੰਦੀ ਹਾਂ ਲਾ ਕੇ।
ਛੁੱਟ ਜੇ ਖੈੜਾ, ਕੁਛ ਨਹੀਂ ਹੁੰਦਾ, ਦੇਖੀ ਜਾਊਗੀ, ਨਿਬੜ ਜੇ ਪਰਾਂ।
ਆ ਲਓ, ਲੱਗ ਗਿਆ ਬਾਪੂ ਜੀ।
ਇਹ ਵੱਡੀ ਬੈਲ ਕਰ ਦਿੰਦੀ ਭਾਈ ਇਹਦੀ।
ਆ ਲਓ।
ਹੈਲੋ।
ਹੈਲੋ।
ਹਾਂ ਬਾਈ, ਸਤਿ ਸ੍ਰੀ ਅਕਾਲ।
ਹਾਂ ਭਾਈ ਛਿੰਦਰੇ, ਠੀਕ ਆ? ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕਿਵੇਂ ਹੋ?
ਠੀਕ ਠਾਕ ਹੈ ਬਾਈ, ਤੂੰ ਦੱਸ।
ਤਕੜੇ? ਕੀ ਇੱਥੇ ਤਾਂ ਉਹ ਕੀ ਕਹਿੰਦੇ ਆ ਕਿ ਤੇਰੀ ਭਰਜਾਈ ਦੇ ਸੱਟ ਵੱਜੀ ਅੱਜ।
ਹਾਏ, ਕੀ ਹੋ ਗਿਆ?
ਕੀ ਹੋ ਗਿਆ ਕਿ ਤੜਕੀ ਪਤਾ ਨਹੀਂ, ਕਹਿੰਦੀ ਮੈਂ ਤਾਂ ਸੈਰ ਕਰਦੀ ਆ ਕਿ ਜਾਨੀ ਆਂਗੀ, ਤੇ ਡੂਢ ਘੰਟੇ ਬਾਅਦ ਆਇਆ Gogi. Gogi ਕਹਿੰਦਾ ਕਿ ਉਹਨੂੰ ਤਾਂ ਹਸਪਤਾਲ ਚੱਕ ਕੇ ਲੈ ਗਏ, ਉਹਦੇ ਤਾਂ ਸੱਟ ਵੱਜੀ।
ਅੱਛਾ, ਓਹੋ, ਮਾੜੇ ਕੰਮ ਹੀ ਹੋਇਆ ਫਿਰ ਤਾਂ।
ਉਹ ਮਾੜਾ ਤਾਂ ਚੱਲ ਜਿਹੜਾ ਹੋਣਾ ਸੀ ਚੰਗਾ ਹੀ ਹੋ ਗਿਆ, ਚੰਗੇ ਨੂੰ ਕਿਆ ਕਰਦਾ ਰੱਬ, ਤਪਾ ਲਏ ਸੀ ਉਹਨੇ।
ਚੱਲ ਚੱਲ ਬਾਈ, ਐ ਕਾਹਨੂੰ ਕਹਿਣਾ ਤੂੰ, ਤੇਰਾ ਘਰ ਬੰਨਿਆ ਫੇਰ ਵੀ ਉਹਨੇ।
ਉਹ ਕਹੇ ਜਿਹਾ ਘਰ ਬੰਨਤਾ ਭਾਈ ਉਹਨੇ, ਕਿਹੜਾ ਘਰ ਬੰਨਿਆਗਾ ਉਹਨੇ?
ਨਹੀਂ ਫੇਰ ਵੀ ਚੱਲ ਜਿਵੇਂ ਹੈਗੀ ਹੈ, ਠੀਕ ਹੋ ਜੂਗੀ ਉਹ, ਐ ਨਹੀਂ ਐ ਸੱਟਾਂ ਸੁੱਟਾਂ ਤਾਂ ਵੱਜਦੀਆਂ ਰਹਿੰਦੀਆਂ ਨੇ।
ਕੁੱਤਿਆਂ ਤੋਂ ਬੁਰੀ ਜੂਨ ਸੀ, ਕੁੱਤਿਆਂ ਤੋਂ ਬੁਰੀ ਜੂਨ। ਮੈਂ ਤਾਂ ਕਹਿੰਦਾ ਬਸ ਨਿਬੜ ਗਿਆ ਵਧੀਆ ਜਿਹੜਾ, ਹੁਣ ਤਾਂ ਆਵੇ ਨਾ ਘਰੇ, ਬਸ ਉੱਧਰ ਦੀ ਉੱਧਰ ਹੀ ਨਿਬੜ ਜੇ। ਮੈਂ ਖੂਨ ਕਰੂੰਗਾ ਫਿਰ ਤੁਹਾਨੂੰ ਦੁਬਾਰੇ ਵੀ ਬਸ ਆ ਜਾਓ ਭਾਈ, ਸੈਂਤਣੀਆਂ ਹੁਣ ਤਾਂ।
ਹਾਂ, ਨਾ ਉਹ ਮੈਂ ਪਤਾ ਲੈਣ ਆ ਜਾਊਂਗੀ, ਚੱਲ ਪਹਿਲਾਂ ਵੀ ਦੇਖ ਲਾਂਗੇ ਆਪਾਂ ਕਿਵੇਂ। ਐ ਤਾਂ ਹੁਣ ਅਗਲਾ ਕਹੂਗਾ ਆਇਆ ਨੀ ਕੋਈ ਵੀ, ਭੈ ਕੁੜੀ ਨੀ ਆਈ ਪਤਾ ਲੈਣਾ, ਐ ਵੀ ਕਹਿਣਗੇ ਲੋਕ।
ਉਹ ਆਏ ਹੁਣ ਪਤਾ ਲੈਣ ਨੂੰ, ਮੈਂ ਤਾਂ ਕਹਿੰਦਾ ਪਤਾ ਲੈਤਾ ਹੀ ਆ ਬਸ, ਹੁਣ ਤਾਂ ਨਿਬੜੀ ਘਰੇ, ਗੱਲ ਹੀ ਤੁਹਾਡੇ ਕੋਲੇ ਆਈ ਆਵੇ ਭਾਈ, ਉਹ ਤਾਂ ਸੈਂਤਣੀਆਂ ਬਸ।
ਕੋਈ ਨਾ, ਉਹ ਤਾਂ ਆਪਣੇ ਫੇਰ ਵੀ ਘਰ ਦੀ ਇੱਜ਼ਤ ਸੀਗੀ, ਘਰ ਦੀ ਉਹ ਤੀ, ਫੇਰ ਵੀ ਹੁਣ ਐ ਤਾਂ ਨੀ ਭਾਈ ਉਹ ਕਰਿਆ ਜਾਂਦਾ, ਸਿੱਟਿਆ ਜਾਂਦਾ ਕੁੱਤੇ ਬਿੱਲਿਆਂ ਵਾਂਗੂ ਕਰਿਆ ਜਾਂਦਾ ਉਹਦੇ ਨਾਲ।
ਹੋਰ ਹੁਣ
ਚੱਲ ਹਨਾ, ਤੇ ਉਹ ਜੂਗੀ।
ਦੇਖ ਲੈ, ਹੁਣ ਸੀਜ਼ਨ ਦਾ ਟਾਈਮ ਸੀ, ਸੈਰਾਂ ਨੂੰ ਦੱਸ ਤੈਨੂੰ ਭਲਾ ਕੀ ਹੋਇਆ ਸੀਗਾ। ਸੀਜ਼ਨ ਦਾ ਟਾਈਮ ਹੈ, ਉੱਥੇ ਅਵਤਾਰ ਮੰਡੀ 'ਚ ਬੈਠਾ ਵਿਚਾਰਾ ਹੁਣ।
ਇਹ ਤਾਂ ਹੁਣ ਕਿਹੜੇ
ਉਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਕਣਕ ਤਲਾ ਲਾ, ਉਹਦੇ ਮਗਰ ਕੀ ਜਾਣਾਗਾ ਭੇੜ ਦੇ।
ਨਾ ਹੁਣ ਕਿਹੜੇ ਹਸਪਤਾਲ ਚ ਦਾਖਲ ਕਰਾਤੀ?
ਪਤਾ ਨਹੀਂ Gogi ਲੈ ਕੇ ਗਿਆਗਾ, Gogi ਨੂੰ ਵੀ ਗਾਹਾਂ ਖੂਨ ਆਇਆ, ਕਹਿੰਦੇ ਉਹ ਤਾਂ ਲੈ ਗਏ ਪਹਿਲਾਂ ਹੀ ਚੱਕ ਕੇ। ਤੇ ਮੰਗਰੀ ਉਹਦੀ ਮਾਂ ਦੇਖ ਲਾ ਉਰੇ ਆ ਰਹੀ ਸੀ, ਤੈਨੂੰ ਪਤਾ ਉਹ ਵੀ ਕਹਿੰਦੀ ਹਾਂ ਮੈਂ ਸਾਂਭੂਗੀ, ਮੇਰੀ ਧੀ ਆ, ਤੁਸੀਂ ਤਾਂ ਇਹਨੂੰ ਲੈ ਲਿਆ, ਐਂ ਕਰ ਲਿਆ।
ਹਾਂ ਹਾਂ।
ਉਹ ਵੀ ਇੱਥੇ ਰਿੰਗਦੀ ਸੀ ਬਥੇਰਾ। ਮਹਾ ਵਗ ਜਾਓ, ਮਹਾ ਮੈਂ ਤੁਹਾਨੂੰ ਜਾਣ ਦਾਂਗਾ।
ਅੱਛਾ, ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਤੂੰ ਨਾ ਲੋਕਾਂ ਲੱਜੋਂ ਵਗ ਜਾ, ਪਤਾ ਤਾਂ ਲਿਆ ਇੱਕ ਵਾਰੀ ਜਾ ਕੇ।
ਹਾਂ, ਪਤਾ ਕੀ ਤੋਂ ਲੈਣਾਗਾ, ਬਸ ਪਤਾ ਹੀ ਹੈਗਾ, Gogi ਫੋਨ ਆਉਣ ਵਾਲੇ ਹੂੰ। ਮੈਂ ਤਾਂ ਕਹਿਣਾ ਖੁਸ਼ਖਬਰੀ ਆ ਜਾਏ ਵੀ ਭਾਈ ਇਹ ਤਾਂ ਨਿਬੜ ਗਈ।
ਚੱਲ ਕਾਹਨੂੰ ਕਹਿਣਾ ਤੂੰ ਐ,
ਆ ਕੁਛ ਨਹੀਂ ਹੁੰਦਾ ਗਾ, ਤੂੰ ਕੀ ਕਰਾਉਣਾ ਸੀ, ਬੌਝ ਸੀਗੀ।
ਫੇਰ ਵੀ ਤੇਰੇ ਬੱਚਿਆਂ ਦੀ ਮਾਂ ਆਏਗੀ, ਫਿਰ ਐ ਨਾ ਕਹੇ।
ਆ ਕੁਛ ਨਹੀਂ ਹੁੰਦਾ ਗਾ, ਮਾਂ ਸੀ ਉਹ।
ਹੋਰ ਤੇ ਤੂੰ ਨਾ ਮੈਂ ਤਾਂ ਇਹੀ ਕਹਿੰਦੀ ਸੀ ਵੀ ਮੈਂ ਆ ਜਾਊਂਗੀ, ਆਪਾਂ ਦੋਨੇ ਜਾਣੇ ਪਤਾ ਲਿਆਵਾਂਗੇ ਜਾ ਕੇ।
ਉਹ ਪਤਾ ਕੀ, ਬਸ ਕੋਈ ਨਹੀਂ, ਲੈ ਆਵਾਂਗੇ ਪਤਾ। ਮੈਂ ਤਾਂ ਆਖਾ ਲੈ ਤੈਨੂੰ ਦੱਸਦਾ।
ਹੋਰ
ਹਾਂ ਲੈ ਭਾਈ ਕੁੜੀਏ, ਲੈ ਭਾਈ ਆ ਕੱਟ ਦੇ।
ਕਾਹਨੂੰ ਉਹ ਵਿਚਾਰੀ ਬਾਜੀ ਹੈ।
ਚੰਗਾ ਠੀਕ ਆ ਛਿੰਦਰੇ, ਠੀਕ ਆ।
ਚੰਗਾ ਬਈ।
ਮੈਂ ਬਾਪੂ ਜੀ ਐਂ ਕਹਿੰਦੀ ਸੀ ਤੁਹਾਨੂੰ, ਤੁਸੀਂ ਭੂਆ ਜੀ ਨੂੰ ਤਾਂ ਐਂ ਬੋਲੀ ਜਾਂਦੇ ਹੋ ਉੱਚੀ ਉੱਚੀ, ਆਂਢ ਗੁਆਂਢ 'ਚ ਵੀ ਕੋਈ ਸੁਣ ਲੈਂਦਾ, ਕਿਸੇ ਦੇ ਸਾਹਮਣੇ ਨਾ ਐਂ ਕਿ ਅਗਲਾ ਪਤਾ ਨਹੀਂ ਮਾਰ ਕੀ ਰਾਜੀ ਸੀਗੇ।
ਉਹ ਕੋਈ ਨਹੀਂ, ਆਂਢ ਗੁਆਂਢ ਨੂੰ ਪਤਾ ਹੀ ਜਗਾ ਭਾਈ ਵੀ ਕਹੇ ਜੀ ਸੀਗੀ, ਕਿਵੇਂ ਕੱਟਦੇ ਸੀ ਇਹ ਉਹਦੇ ਨਾਲ।
ਚੱਲ ਕੋਈ ਨਾ, ਫੇਰ ਵੀ ਜਿਹੜਾ ਕੁਛ ਢਿੱਡ 'ਚ ਹੈਗਾ ਉਹ ਢਿੱਡ 'ਚ ਹੀ ਰੱਖੋ, ਐਂ ਲੋਕ।
ਢਿੱਡ 'ਚ ਹੀ ਰੱਖੀ ਬੈਠਾ ਭਾਈ ਮੈਂ ਕਿੱਦੇ ਦਾ, ਸੁੱਖ ਦਾ ਸਾਹ ਮਸਾਂ ਆਇਆ ਮੈਨੂੰ ਤਾਂ।
ਚੱਲ ਕੋਈ ਨਾ, ਚੰਗਾ ਕਿਸੇ ਸਾਹਮਣੇ ਨਾ ਕਿਹੋ, ਅਗਲਾ ਕੋਈ ਤਾਂ ਮਾਰ ਕੇ ਰਾਜੀ ਸੀ।
ਹੇ ਪ੍ਰਮਾਤਮਾ ਵਾਹਿਗੁਰੂ, ਸੱਚੀ ਚੰਗੀ ਸੁਣ ਲਈ, ਬਸ ਐਂ ਰੱਖੀ, ਉਹ ਬੋੜੇ ਨਾ ਘਰੇ ਨਾ ਆਵੇ ਜਿਉਂਦੀ ਉਹ। ਓਹੋ।
ਬੈਠੀ ਆ aman, ਪਤਾ ਨਹੀਂ ਆਈ। aman, aman, ਫੋਨ ਨਹੀਂ ਆਇਆ?
ਹਾਂਜੀ। ਨਾ ਆਇਆ ਨਹੀਂ ਫੋਨ ਤਾਂ।
ਤੇ ਨਹੀਂ ਤਾਂ ਲਾਇਆ ਹੈ।
ਨਾ ਮੈਂ ਸੋਚੀ ਜਾਂਦੀ ਸੀ, ਮੈਂ ਕਿਹਾ ਵੀ ਮੈਂ ਲਾਵਾਂ ਕਿ ਕਿਵੇਂ ਕਰਾਂ ਫੋਨ, ਮੈਨੂੰ ਲੱਗਦਾ ਆ ਗਿਆ ਫੋਨ ਤਾਂ।
ਆ ਦੇਖ ਭਲਾ।
ਹੈਲੋ ਹੈਲੋ,
ਹਾਂ ਹੈਲੋ।
ਹਾਂਜੀ, ਪਹੁੰਚ ਗਏ ਤੁਸੀਂ?
ਪਹੁੰਚ ਗਿਆ ਸੀ ਮੈਂ ਤਾਂ ਹਸਪਤਾਲ 'ਚ ਹੀ ਹਾਂ।
ਹਾਂ, ਕਿਵੇਂ ਆ ਮੰਮੀ?
ਉਹ ਮੰਮੀ ਤਾਂ ਪੂਰੀ ਹੋ ਗਈ। ਉਹ ਤਾਂ ਡਾਕਟਰ ਕਹਿੰਦੇ ਹਾਂ।
ਅੱਛਾ, ਹਾਏ ਰੱਬਾ,
ਕੀ ਹੋ ਗਿਆ aman?
ਮੰਮੀ ਤਾਂ ਪੂਰੀ ਹੋ ਗਈ,
ਓ
ਬਾਲਾ ਮਾੜਾ ਹੋਇਆ ਫਿਰ। ਹੁਣ ਕੀ ਕਰਾਂਗੇ?
ਐਂ ਕਰ, ਪਾਪੇ ਨੂੰ ਦੱਸ ਦੇ, ਅਸੀਂ ਆਉਣੇ ਆ ਫਿਰ ਲੈ ਕੇ।
ਠੀਕ ਹੈ, ਠੀਕ ਹੈ। ਬੜਾ ਵੀਰਪਾਲ, ਹੁਣ ਕੀ ਕਰਾਂਗੇ ਆਪਾਂ?
ਹੁਣ ਨਾਲੇ ਤਾਂ ਭੂਆ ਜੀ ਨੂੰ ਫੋਨ ਲਾਉਣਾ ਪਊਗਾ।
ਚੱਲ ਬਾਪੂ ਨੂੰ ਦੱਸੀਏ ਚੱਲ ਕੇ।
ਹਾਂ, ਨਾਲੇ ਬਾਪੂ ਜੀ ਨੂੰ ਦੱਸਣਾ ਪਊਗਾ।
ਲੈ ਕੀ ਕੁਛ ਕਰਦੀ ਕਰਦੀ ਐ ਨਹੀਂ ਸੀ ਪਤਾ ਹੀ ਵਗ ਜੂਗੀ।
ਹੋਰ ਹੁਣ ਐ ਕੀ ਪਤਾ ਬੰਦੇ ਦਾ, ਕੀ ਪਤਾ ਬੰਦੇ ਦਾ ਭਰੋਸਾ ਥੋੜੀ। ਬਾਪੂ ਜੀ, ਬਾਪੂ ਜੀ, Gogi ਦਾ ਫੋਨ ਆਇਆ ਸੀ ਜੀ ਤੇ ਵੀ ਮੰਮੀ ਪੂਰੇ ਹੋ ਗਏ ਆ ਕਰਕੇ।
ਹਾਂ ਭਾਈ। ਹਾਂ ਹਾਂ, ਅੱਛਾ ਲੈ ਭਾਈ, ਫਿਰ ਕਹਿ ਦਿਓ ਉਹਨਾਂ ਨੂੰ, ਘੁਮਾ ਦਿਓ ਫੋਨ ਰਿਸ਼ਤੇਦਾਰੀਆਂ 'ਚ, ਆ ਜਾਣਗੇ ਸਾਰੇ ਹੁਣੀ, ਘਕਾ ਦਿਓ ਕਹਦੇ ਗੱਡੀਆਂ, ਆ ਜਾਓ ਮਿੰਟ ਮਾਰੋ।
ਨਹੀਂ ਬਾਪੂ ਜੀ, ਐ ਨਹੀਂ ਕਹਿੰਦੇ ਹੁੰਦੇ, ਜਿਹੜੇ ਲੋਕਾਂ ਰਿਵਾਜ ਨੇ ਨਾ ਉਹ ਤਾਂ ਕਰਨੇ ਪੈਂਦੇ ਹੁੰਦੇ ਨੇ।
ਉਹ ਤਾਂ ਕਰਾਂਗੀ, ਉਹਨੂੰ ਕਹਿ ਦੋ ਅਵਤਾਰ ਨੂੰ ਵੀ, ਨਾਲੇ ਕਦੇ ਕੋਈ ਤੋੜ ਲੱਗ ਜੂ, ਕਦੇ ਤੂੰ ਲੱਕੜਾਂ ਇਕੱਠੀਆਂ ਕਰ, ਮਿੰਟ ਮਾਰਨ ਮੇੜੀਏ ਕੰਮ ਦਵਾ ਦਾ।
ਕੋਈ ਨਾ, ਸਾਰਾ ਕੁਝ ਹੀ ਹੋ ਜਾਂਦਾ ਹੁੰਦਾ, ਸਾਨੂੰ ਤਾਂ ਬਾਹਲੀ ਚਾਅ ਚੜਿਆ ਪਿਆ ਹੈਗਾ ਹਨਾ।
ਕੁਛ ਨਹੀਂ ਹੁੰਦਾ, ਵਧੀਆ ਰੱਬ ਨੇ ਚੰਗੀ ਸੁਣ ਲਈ ਭਾਈ।
ਜੇ ਲੋਕ ਸੁਣਨ ਲੱਗ ਗਏ ਪਤਾ ਕੰਧਾਂ ਨਾਲ ਖੜ ਖੜ।
ਕੋਈ ਚੰਗਾ ਹੀ ਮੱਥੇ ਲੱਗਿਆ ਸੀਗਾ ਅੱਜ ਦਾ ਦਿਨ ਤੇ।
ਜੱਗ ਤਾਂ ਰੱਖੀਦਾ ਹੁੰਦਾ ਬਾਪੂ ਜੀ, ਜੱਗ ਰੱਖਣਾ ਪੈਂਦਾ ਹੁੰਦਾਗਾ।
ਉਹ ਕੋਈ ਨਹੀਂ ਭਾਈ, ਸਾਰਾ ਕੁਝ ਹੈਗੀ ਯਾਰ, ਰੱਖਿਆ ਹੀ ਹੈਗਾ।
ਨਹੀਂ ਬਾਪੂ ਜੀ, ਕੰਧਾਂ ਦੇ ਵੀ ਕੰਨ ਹੁੰਦੇ ਨੇ, ਐ ਨਾ ਬੋਲੋ।
ਉਹ ਕੰਧਾਂ ਦੇ ਕੰਨ ਪਤਾ ਹੀ ਆ, 2 ਮਿੰਟ ਅੱਖਾਂ ਤੇ ਥੁੱਕ ਲਾ ਲਓ, ਕੁਛ ਨਹੀਂ ਹੁੰਦਾਗਾ।
ਅੱਖਾਂ ਤੇ ਥੁੱਕ ਕਿਉਂ ਲਾ ਲਗੇ? ਐ ਤਾਂ ਹੁਣ ਮਾਂ ਸੀਗੀ, ਘਰੋਂ ਕੱਢੀ ਥੋੜੀ ਸੀਗੀ।
ਉਹ ਕੁਛ ਨਹੀਂ ਹੁੰਦਾਗਾ, ਨਿਬੜੂ ਕੇ ਕੰਮ। ਵਧੀਆ ਰੱਬ ਨੇ ਚੰਗੀ ਸੁਣ ਲਈ, ਕੋਈ ਚੰਗਾ ਮੱਥੇ ਲੱਗਾ ਸੀ, ਕੋਈ ਚੰਗਾ ਪੈੜਾ ਪਿਆ ਸੀ ਘਰੇ।
ਆ ਸੋਨੂੰ ਕੌਣ ਸਮਝਾਵੇ, ਸੋਨੂੰ ਕੋਈ ਨਹੀਂ ਸਮਝਾਉਣ ਵਾਲਾ ਹੈਗਾ।
ਆ ਕੁਛ ਨਹੀਂ ਹੋਇਆ, ਉਹੀ ਠੋਕ ਮਨਾਈ ਜਾਣਗੀਆਂ, ਚੰਗਾ ਹੀ ਹੋ ਗਿਆ।
ਹੋਰ ਹੁਣ ਤੁਸੀਂ ਤਾਂ ਉਹੀ ਗੱਲ ਕਰੀ ਜਾਂਦੇ ਹੋ।
ਕੋਈ ਨਹੀਂ, ਦੱਸ ਦੋ ਸਾਰੇ, ਕਰ ਦੋ ਖੂਨ ਵਾਲੇ, ਮਿੰਟੋ ਮਿੰਟ ਇਕੱਠ ਹੋ ਜੇ ਉਰੇ, ਨਿਬੇੜੋ ਗੱਲ ਸਾਰੀ।
ਆ ਜਾ ਆ ਜਾ, ਚੱਲ ਤੈਨੂੰ ਉੱਥੇ ਫੜਾ ਕੇ ਆਵਾਂ। ਬਾਪੂ ਲੈ ਬਹਿ ਜਾ ਤੂੰ 2 ਮਿੰਟ, ਮੈਂ ਜਾ ਕੇ ਆਉਣਾ।
ਆਜੋ ਭਾਈ ਆਜੋ, ਲਿਆ ਫੜਾ ਦੇ।
ਖੇਡ ਲੋ ਭਾਈ।
ਓਏ ਬੂੰਗੜੀ ਭਾਈ ਛੱਡੀ, ਕੀ ਹੋ ਗਿਆ ਭਾਈ, ਕਿਹਨੇ ਮਾਰਿਆ ਜੀ? ਹਾਂ ਕੀ ਹੋ ਗਿਆ? ਉਹ ਦੇਖ, ਉਹ ਦੇਖ ਚਿੜੀ ਓਏ, ਉਹ ਭੱਜ ਗਈ ਭਾਈ। ਰੋਂਦੇ ਨਹੀਂ ਹੁੰਦੇ ਉੱਤ। ਓ ਲੈ ਭਾਈ ਲੈ ਜਾ, ਰੋਈ ਜਾਂਦਾ।
ਲਿਆਓ ਬਾਪੂ ਜੀ, ਮੈਨੂੰ ਫੜਾ ਦਿਓ। ਉਹ ਬੜੇ ਓਏ, ਇਹ ਕਿੰਨੀਆਂ ਕਿੱਡੀਆਂ ਕਿੱਡੀਆਂ ਕਰਾਂਗੇ।
ਦੇਖ ਲਿਆ ਭਾਈ, ਘਰ ਦਾ ਇੱਕ ਮਾੜਾ ਜੀ ਸਾਰਾ ਪਰਿਵਾਰ ਖੰਡਿਆ ਕੇ ਰੱਖ ਦਿੰਦਾ। ਖੁਸ਼ ਰਿਹਾ ਕਰੋ ਜ਼ਿੰਦਗੀ 'ਚ, ਹੱਸਦੇ ਖੇਡਦੇ ਰਹੋ, ਕੁਛ ਨਹੀਂ ਰੱਖਿਆ ਲੜਾਈਆਂ ਪੜਾਈਆਂ 'ਚ, 4 ਦਿਨ ਹੱਸ ਖੇਡ ਕੇ ਕੱਟ ਲਓ। ਧੰਨਵਾਦ।